ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ ਆ ਇੱਕੀ ਜੁਲਾਈ। ਇੱਕੀ ਜੁਲਾਈ ਦਾ ਮਾਹੌਲ, ਚਾਰੇ ਪਾਸੇ ਬਾਰਿਸ਼ ਹੋ ਰਹੀ ਹੈਗੀ। ਪਹਿਲਾਂ ਆਪਾਂ ਹਿਮਾਚਲ ਤੋਂ ਸ਼ੁਰੂ ਕਰਦੇ ਆਂਗੇ। ਹਿਮਾਚਲ ਦੇ ਵਿੱਚ, ਸਾਰੇ ਹਿਮਾਚਲ ਦੇ ਵਿੱਚ, ਕੱਲਾ ਲਾਹੌਲ ਸਪੀਤੀ ਨੂੰ ਛੱਡ ਕੇ ਸਾਰੇ ਹਿਮਾਚਲ ਦੇ ਵਿੱਚ ਬਹੁਤ ਜ਼ੋਰਦਾਰ ਬਾਰਿਸ਼ ਹੈਗੀ, ਇੰਨੀ ਜ਼ਿਆਦਾ ਜ਼ਬਰਦਸਤ ਆ, ਮਤਲਬ ਇੱਕੀ ਜੁਲਾਈ ਆਹ ਸਾਲ ਦਾ ਦਿਨ ਨੋਟ ਹੋ ਜਾਊਗਾ ਉਹਨਾਂ ਦੇ ਇਤਿਹਾਸ ਦੇ ਵਿੱਚ, ਇੰਨੀ ਬਾਰਿਸ਼ ਆ। ਜਦੋਂ ਦਾ ਦਿਨ ਚੜ੍ਹਿਆ ਅੱਜ ਸਵੇਰੇ ਇੱਕੀ ਜੁਲਾਈ ਦਾ, ਉਦੋਂ ਤੋਂ ਲੈ ਕੇ ਨੁਕਸਾਨ ਹੋ ਰਿਹਾ ਹਿਮਾਚਲ ਦਾ। ਖਾਸ ਕਰਕੇ ਚੰਬਾ, ਮੰਡੀ, ਉਧਰਲੇ ਪਾਸੇ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈਗਾ। ਮੰਡੀ, ਚੰਬਾ ਉਧਰਲੇ ਪਾਸੇ ਮੀਂਹ ਪੈਣ ਦੇ ਕਾਰਨ ਬਿਆਸ ਦਰਿਆ ਦਾ ਜਿਹੜਾ ਪੱਧਰ ਆ ਪਾਣੀ ਦਾ, ਉਹ ਵੱਧ ਗਿਆ। ਉਹ ਪੱਧਰ ਵਧਣ ਦੇ ਕਾਰਨ pong dam ਦੇ ਵਿੱਚੋਂ ਉਹਦੇ ਪੰਜ ਦੇ ਪੰਜ ਗੇਟ ਖੋਲ੍ਹਤੇ। ਹਿਮਾਚਲ ਦੀ ਜਿਹੜੀ ਬਾਰਿਸ਼ ਹੋ ਰਹੀ ਆ, ਉਹਦਾ ਕਰਕੇ pong dam ਦਾ ਜਿਹੜਾ ਪਾਣੀ ਦਾ ਲੈਵਲ ਆ, ਉਹ ਵੱਧ ਗਿਆ ਤੇ ਉਹਦੇ ਪੰਜ ਦੇ ਪੰਜ ਗੇਟ ਖੋਲ੍ਹੇ ਹੋਏ ਆ। ਬਿਆਲੀ ਹਜ਼ਾਰ ਕਿਊਸਿਕ ਪਾਣੀ ਉਹਦੇ ਵਿੱਚੋਂ ਰਿਲੀਜ਼ ਕੀਤਾ ਹੋਇਆ ਇਸ ਵਕਤ। pong dam ਦੇ ਵਿੱਚੋਂ ਪੰਜ ਦੇ ਪੰਜ ਗੇਟ ਖੋਲ੍ਹੇ ਹੋਏ ਆ, ਬਿਆਲੀ ਹਜ਼ਾਰ ਕਿਊਸਿਕ ਪਾਣੀ ਨਿਕਲ ਰਿਹਾ ਹੈਗਾ। ਜਿਹੜਾ ਉਹਦੇ ਵਿੱਚ ਪਾਣੀ ਆ ਰਿਹਾ ਹੈਗਾ, ਉਹ ਹਜੇ ਵੀ ਇਹ ਤੋਂ ਜ਼ਿਆਦਾ ਆ, ਮਤਲਬ ਸੱਤਰ ਹਜ਼ਾਰ ਕਿਊਸਿਕ ਪਾਣੀ ਉਹਦੇ ਵਿੱਚ ਆ ਰਿਹਾ ਹੈਗਾ। ਜਿਹੜੇ ਉੱਪਰਲੇ ਡੈਮ ਆ ਛੋਟੇ ਛੋਟੇ, ਉਹਨਾਂ ਦੇ ਵਿੱਚੋਂ pong dam ਦੇ ਅੰਦਰ ਬਿਆਸ ਦਰਿਆ ਦੇ ਰਾਹੀਂ ਹਿਮਾਚਲ ਦੇ ਵਿੱਚੋਂ ਇੰਨਾ ਪਾਣੀ ਉਹਦੇ ਅੰਦਰ ਆ ਰਿਹਾ ਹੈਗਾ। ਇਹ ਤਾਂ ਹੋ ਗਿਆ ਉੱਧਰਲਾ ਪਾਸਾ pong dam ਵਾਲਾ। ਉਹ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਵੀ ਫਾਜ਼ਿਲਕਾ, ਹੁਸ਼ਿਆਰਪੁਰ ਉੱਧਰਲਾ ਇਲਾਕਾ ਖਤਰੇ ਦੇ ਵਿੱਚ ਹੈਗਾ, ਰਹੂਗਾ ਤੇ ਹਜੇ ਹੋਰ ਵੀ ਹੈਗਾ ਗਾ। ਉੱਧਰਲੇ ਪਾਸੇ ਬਹੁਤ ਖਤਰਾ ਹੈਗਾ। ਅਜੇ ਦੋ ਦਿਨ ਹੋਰ ਪਏ ਆ, ਬਾਈ ਤੇ ਤੇਈ, ਚੌਵੀ ਤਰੀਕ ਤੱਕ ਬਾਰਿਸ਼ ਆ ਇਹ। ਤੇ ਜੇ ਅੱਜ ਹੀ ਪਹਿਲੇ ਦਿਨ ਹੀ ਮਤਲਬ pong dam ਦੇ ਗੇਟ ਖੋਲ੍ਹੇ ਹੈਗੇ, ਤਾਂ ਫਿਰ ਅਗਲੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਵੀ ਕੀ ਹੋ ਸਕਦਾ ਗਾ। ਸੁਚੇਤ ਰਹੋ, ਜਿਹੜੇ ਉੱਧਰਲੇ ਪਾਸੇ ਲੋਕ ਨੇਗੇ ਉਹ ਸਾਵਧਾਨ ਰਹੋ, ਆਪੋ ਆਪਣਾ ਇੰਤਜ਼ਾਮ ਕਰਕੇ ਰੱਖੋ। ਜਿਹੜੇ ਉੱਧਰਲੇ ਪਾਸੇ ਹੈਗੇ, ਮਤਲਬ ਜਿਹੜੇ pong dam ਦੇ ਮੂਹਰੇ ਹੈਗੇ, ਜਿਨ੍ਹਾਂ ਨੂੰ ਪਤਾ ਵੀ ਸਾਡੇ ਵਾਲੇ ਪਾਸੇ ਪਾਣੀ ਆਉਂਦਾ ਹੈਗਾ, ਫਾਜ਼ਿਲਕੇ ਵਾਲਾ ਪਾਸਾ ਉੱਧਰ ਬਿਆਸ ਦਰਿਆ ਵਾਲਾ, ਉਹ ਸੁਚੇਤ ਰਹੇ। ਹੁਣ ਆਉਣੇ ਆਪਾਂ ਇੱਧਰ ਸੋਲਨ ਸਿਰਮੌਰ। ਸੋਲਨ ਸਿਰਮੌਰ ਵੀ ਵੀਹ ਤਰੀਕ ਦੀ ਰਾਤ ਤੋਂ ਲੈ ਕੇ ਬਾਰਿਸ਼ ਹੋ ਰਹੀ ਆ। ਵੀਹ ਤਰੀਕ ਦੀ ਰਾਤ ਤੋਂ ਲੈ ਕੇ ਪੂਰੀ ਸੋਲਨ, ਸਿਰਮੌਰ, ਸ਼ਿਮਲਾ, ਕਾਲੇ ਅੰਬ, ਨਾਹਣ, ਇਹ ਸਾਰੇ ਪਾਸੇ ਬਾਰਿਸ਼ ਹੋ ਰਹੀ ਹੈਗੀ। ਰਾਤ ਪੂਰੀ ਭਰਮੀ ਬਾਰਿਸ਼ ਹੋਈ ਆ, ਸਵੇਰੇ ਫੇਰ ਹੋਈ ਆ ਤੇ ਅੱਜ ਦਿਨੇ ਫੇਰ ਹੋਈ ਜਾਂਦੀ ਆ। ਕਾਲੇ ਅੰਬ, ਨਾਹਨ, ਆਪਣਾ ਪੰਚਕੂਲਾ ਹੋ ਗਿਆ, ਇਹ ਹਰਿਆਣੇ ਦੇ ਹੋ ਗਏ। ਉਦੋਂ ਬਾਅਦ ਸਿਰਮੌਰ ਦੇ ਸੋਲਨ, ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈਗੀ ਵੀਹ ਦੀ ਰਾਤ ਤੋਂ ਲੈ ਕੇ ਅੱਜ ਤੱਕ। ਹਜੇ ਦੋ ਦਿਨ ਹੋਰ ਪਏ ਆ, ਬਾਈ, ਤੇਈ, ਚੌਵੀ, ਪੱਚੀ ਤੱਕ ਹੋਣੀ ਆ ਇਹ। ਤੇ ਇੱਧਰਲੇ ਪਾਸੇ ਜਿਹੜੀ ਬਾਰਿਸ਼ ਆ ਉਹ ਜ਼ਬਰਦਸਤ ਹੈਗੀ। ਜਿਹੜੀ ਅੱਜ ਦਿਨੇ ਬਾਰਿਸ਼ ਇਹ ਹੋ ਰਹੀ ਆ, ਇਹਦਾ ਕਰਕੇ ਮਾਰਕੰਡਾ ਦੇ ਵਿੱਚ ਹੀ ਪਾਣੀ ਆਊ ਅੱਜ। ਉੱਧਰਲਾ ਪਾਸਾ ਥੋੜ੍ਹਾ ਲੰਬਾਈ ਪੈਂਦੀ ਹੈਗੀ, ਤੀਹ ਪੈਂਤੀ ਕਿਲੋਮੀਟਰ ਉੱਪਰ ਨੂੰ ਜਾਣਾ ਪੈਂਦਾ ਨਾ, ਜਿਹੜੇ ਪਾਸੋਂ ਸ਼ੁਰੂ ਹੁੰਦੀ ਹੈ ਇਹ, ਸ਼ਿਵਾਲਿਕ ਦੀਆਂ ਪਹਾੜੀਆਂ ਤੋਂ ਗਾਹਾਂ ਤੋਂ ਆਉਂਦੀ ਹੈ ਇਹ, ਸਿਰਮੌਰ ਦੇ ਵਿੱਚੋਂ ਮਾਰਕੰਡਾ ਜਿੱਥੋਂ ਚੱਲਦੀ ਹੈਗੀ, ਉੱਥੋਂ ਫਿਰ ਉੱਥੋਂ ਥੋੜ੍ਹੀ ਦੂਰ ਪੈਂਦੀ ਆ, ਤਾਂ ਕਰਕੇ ਅੱਜ ਰਾਤ ਨੂੰ ਪਾਣੀ ਆਊਗਾ ਮਾਰਕੰਡਾ ਦੇ ਵਿੱਚ। ਹੁਣ ਥੋੜ੍ਹਾ ਥੋੜ੍ਹਾ ਵਧਣ ਲੱਗ ਗਿਆ ਹੋਊਗਾ ਪੰਜ ਛੇ ਵਜੇ ਤੱਕ, ਤੇ ਪਰ ਰਾਤ ਨੂੰ ਪੂਰੀ ਫੁੱਲ ਭਰ ਜੂਗੀ, ਇੰਨੀ ਫੁੱਲ ਭਰੂਗੀ ਇਹ ਅੱਜ ਰਾਤ ਨੂੰ, ਜਿਹੜਾ ਉਹਦਾ ਜਿੱਥੇ ਆਪਾਂ ਮੱਥਾ ਟੇਕਦੇ ਆ ਨਾ, ਪੌੜੀਆਂ ਬਣੀਆਂ ਵੀਆਂ, ਕੰਧ ਦੇ ਨਾਲ ਟੱਕਰ ਮਾਰੂਗਾ ਪਾਣੀ। ਜਿਹੜੀ ਪਾਰਕਿੰਗ ਵਾਲੀ ਕੰਧ ਆ ਨਾ ਮਾਰਕੰਡਾ ਦੀ, ਉਹਦੇ ਨਾਲ ਟੱਕਰ ਮਾਰੂਗਾ ਪਾਣੀ ਅੱਜ। ਉਹ 'ਚ ਇੰਨਾ ਪਾਣੀ ਆਊ ਅੱਜ ਰਾਤ ਨੂੰ।
ਮਤਲਬ ਪੱਚੀ ਹਜ਼ਾਰ ਕਿਊਸਕ ਉਹਦੀ ਕਪੈਸਿਟੀ ਹੈਗੀ, ਪੱਚੀ ਦਾ ਪੱਚੀ ਹਜ਼ਾਰ ਕਿਊਸਕ ਉਹਦੇ ਵਿੱਚ ਪਾਣੀ ਆਊਗਾ। ਜਿਹੜੇ ਉਹਦੇ ਮੂਹਰਲੇ ਪਿੰਡ ਨੇਗੇ, ਮਾਰਕੰਡਾ ਦੇ ਮੂਹਰੇ ਪਿੰਡ ਨੇ ਨਾ, ਜਿਹੜੇ ਪਿੰਡਾਂ 'ਚੋਂ ਹਰ ਵਾਰ ਟੁੱਟਦੀ ਹੁੰਦੀ ਹੈ, ਹਰ ਵਾਰ ਪਾਣੀ ਆਉਂਦਾ ਹੈਗਾ, ਉਹ ਮਤਲਬ ਸੁਚੇਤ ਰਹਿਣ, ਉੱਥੇ ਫਿਰ ਪਾਣੀ ਆਊਗਾ। ਕਹਿਣ ਤੋਂ ਭਾਵ ਕੀ ਆ, ਮਾਰਕੰਡਾ ਦੇ ਵਿੱਚ ਪੱਚੀ ਹਜ਼ਾਰ ਕਿਊਸਕ ਪਾਣੀ ਚੱਲਦਾ, ਪੱਚੀ ਦਾ ਪੱਚੀ ਉਹ 'ਚ ਆਉਣਾ ਗਾ, ਉਹਨੂੰ ਉਹਦੀ ਕਪੈਸਿਟੀ ਹੈਗੀ, ਇਹ ਉਹ 'ਚ ਆਊਗਾ ਰਾਤ ਨੂੰ। ਅੱਜ ਹੁਣ ਵਧਣਾ ਸ਼ੁਰੂ ਹੋ ਗਿਆ ਹੋਊ ਪੰਜ ਛੇ ਵਜੇ, ਅੱਜ ਸਵੇਰ ਤੋਂ ਹੀ ਉਹ ਤਾਂ ਵਧਣਾ ਸ਼ੁਰੂ ਹੋ ਗਿਆ, ਮਤਲਬ ਉਹਦੀ ਲੰਬਾਈ ਪੈਂਦੀ ਆ ਤਾਂ ਕਰਕੇ ਥੋੜ੍ਹਾ ਲੇਟ ਆ ਉਹ, ਨਹੀਂ ਤਾਂ ਹੁਣ ਨੂੰ ਚੜ੍ਹ ਗਈ ਹੁੰਦੀ ਉਹ। ਹੁਣ ਉਹਨੇ ਆਪਾਂ ਘੱਗਰ ਤੇ, ਘੱਗਰ ਦੇ ਹਾਲ ਕੁਝ ਇਹੋ ਜਿਹੇ ਹੈਗੇ। ਦੇਖੋ ਇਹ ਤਸਵੀਰ ਹੈਗੀ ਚਾਰ ਵਜੇ ਦੀ, ਇਹ ਵੀਡੀਓ ਆ ਚਾਰ ਵਜੇ ਦੀ। ਚਾਰ ਵਜੇ ਇੰਨਾ ਪਾਣੀ ਸੀ ਉਹਦੇ ਵਿੱਚ, ਹੁਣ ਹੋਰ ਵੱਧ ਗਿਆ। ਮਤਲਬ ਘੱਗਰ ਦੇ ਵਿੱਚ ਵੀ ਰਾਤ ਨੂੰ ਪਾਣੀ ਹੋਰ ਵਧੀ ਜਾਊਗਾ। ਇਹ ਪਾਣੀ ਮਤਲਬ ਇੰਨਾ ਕੁ ਹੈਗਾ, ਇੱਥੇ ਇੱਕ ਪੁਲ ਪੈਂਦਾ ਭੰਖਰਪੁਰ, ਉਹਦੇ ਅੰਦਰ ਦੀ ਆ ਰਿਹਾ ਹਜੇ। ਜਦੋਂ ਪੁਲ ਦੇ ਉੱਪਰ ਦੀ ਚੱਲਣ ਲੱਗ ਗਿਆ ਉਦੋਂ ਗੜਬੜ ਕਰਦਾ ਹੈਗਾ, ਹਜੇ ਪੁਲ ਦੇ ਥੱਲੇ ਦੀ ਆ ਰਿਹਾ ਹੈਗਾ। ਮਤਲਬ ਜਿਹੜੇ ਟੋਰ ਦੱਬੇ ਵੇ ਆ, ਪਾਈਪਾਂ ਦੱਬੀਆਂ ਹੋਈਆਂ, ਉਹਨਾਂ ਦੇ ਵਿੱਚ ਦੀ ਪਾਣੀ ਆ ਰਿਹਾ ਹੈਗਾ। ਜਿੰਨਾ ਚਿਰ ਉਹ ਪਾਈਪਾਂ ਦੇ ਵਿੱਚ ਦੀ ਪਾਣੀ ਲੰਘਦਾ ਗਾ, ਓਨਾ ਚਿਰ ਕੋਈ ਡਰ ਵਾਲੀ ਗੱਲ ਨਹੀਂ ਹੁੰਦੀ। ਜਦੋਂ ਉੱਤੋਂ ਦੀ ਚੱਲੂਗਾ ਤੇ ਉਦੋਂ ਡਰ ਵਾਲੀ ਗੱਲ ਹੁੰਦੀ ਆ। ਹਜੇ ਉਹ ਪਾਈਪਾਂ ਦੇ ਥੱਲੇ ਦੀ ਚੱਲ ਰਿਹਾ ਹੈਗਾ। ਉਹ ਮੈਂ ਹਨੇਰਾ ਹੁੰਦੇ ਤੱਕ ਦੇਖੂੰਗਾ ਵੀ ਉੱਪਰ ਦੀ ਟੱਪਦਾ ਕਿ ਨਾ। ਜਦੋਂ ਤੱਕ ਮੈਂ ਮਤਲਬ ਪੈਂਦੇ ਹੁੰਦੇ ਆ ਅੱਠ ਨੌ ਵਜੇ ਤੱਕ ਤੁਰਦੇ ਫਿਰਦੇ ਹੁੰਦੇ ਆ, ਉਦੋਂ ਤੱਕ ਮੈਂ ਧਿਆਨ ਰੱਖੂੰਗਾ ਵੀ ਉੱਤੋਂ ਦੀ ਪਾਣੀ ਲੰਘਦਾ ਕਿ ਨਹੀਂ ਲੰਘਦਾ। ਤੇ ਤੁਹਾਨੂੰ ਜੇ ਉੱਪਰ ਦੀ ਲੰਘਣ ਲੱਗਿਆ ਤਾਂ ਮੈਂ ਤੁਹਾਨੂੰ ਸਵੇਰੇ ਦੱਸੂੰਗਾ ਵੀ ਰਾਤ ਕਿੰਨਾ ਪਾਣੀ ਲੰਘਿਆ ਸੀ ਉੱਪਰ ਦੀ, ਤੇ ਨਹੀਂ ਤਾਂ ਥੱਲੇ ਥੱਲੇ ਦੀ ਪਾਣੀ ਇਸ ਵਕਤ ਘੱਗਰ ਦੇ ਵਿੱਚੋਂ ਇਹ ਚੱਲ ਰਿਹਾ ਹੈਗਾ। ਇਹ ਪਾਣੀ ਦੇਖਣੀ ਪਰਖਣੀ, ਮਤਲਬ ਅੱਖਾਂ ਨਾਲ ਦੇਖਣ ਤੋਂ, ਕਿਊਸਕਾਂ ਦੇ ਵਿੱਚ ਨਹੀਂ ਆਪਾਂ ਗੱਲ ਕਰਦੇ ਮੀਂਹ ਦੇ ਪਾਣੀ ਦੀ, ਮਾਰਕੰਡਾ ਉਹਨੂੰ ਦੁੱਗਣਾ ਹੁੰਦਾ ਹੈਗਾ। ਜਿੰਨਾ ਮਾਰਕੰਡਾ ਚੱਲਦਾ ਨਾ, ਉਦੋਂ ਦੁੱਗਣਾ ਪਾਣੀ ਇਸ ਵਕਤ ਘੱਗਰ ਦੇ ਵਿੱਚ ਇੱਥੇ ਹੈਗਾ। ਜੀਰਕਪੁਰ ਵਾਲੇ ਪੁਲ ਦੇ ਵਿੱਚੋਂ ਹੀ ਲੰਘਦਾ ਇਹ ਪਾਣੀ, ਉਦੋਂ ਦੁੱਗਣਾ ਹੋ ਗਿਆ। ਜਿੰਨਾ ਮਾਰਕੰਡਾ 'ਚ ਮਤਲਬ ਪੱਚੀ ਹਜ਼ਾਰ ਆ, ਆਪਾਂ ਕਿਊਸਕ 'ਚ ਨਹੀਂ ਗੱਲ ਕਰਦੇ, ਇਹ ਤਾਂ ਊਂ ਪੱਚੀ ਹਜ਼ਾਰ ਕਹਿ ਤਾ ਉਦਾਹਰਨ ਤੌਰ ਤੇ, ਮਤਲਬ ਅੱਖਾਂ ਨੂੰ ਦੇਖਣ ਤੋਂ ਦੁੱਗਣਾ ਗਾ, ਕਿਉਂਕਿ ਚੌੜਾਈ ਬਹੁਤ ਆ ਘੱਗਰ ਦੀ। ਮਾਰਕੰਡਾ ਤਾਂ ਛੋਟੀ ਜਿਹੀ ਆ ਇਹਦੇ ਮੁਕਾਬਲੇ, ਘੱਗਰ ਤਾਂ ਇੱਥੇ ਬਹੁਤ ਵੱਡਾ ਜਿੱਥੋਂ ਚੱਲਦਾ ਹੈਗਾ। ਹੁਣ ਆ ਗਈ ਆਪਣੀ ਗੱਲ ਬੱਤੀ ਵਾਲੀ ਨਦੀ ਤੇ, ਉਹਦੇ ਵਿੱਚ ਹੀ ਪਾਣੀ ਆਊਗਾ, ਹਜੇ ਇੱਥੋਂ ਚੱਲਿਆ ਨਹੀਂ ਹੈਗਾ। ਉਹ ਵੀ ਉਹਨੂੰ ਵੀ ਲੰਬਾਈ ਪੈਂਦੀ ਆ। ਪਹਿਲਾਂ ਉਹ ਜਿਹੜਾ ਨੇੜੇ ਨੇੜੇ ਪਾਣੀ ਉਹ ਸੁਖਨਾ 'ਚ ਵਗ ਜਾਂਦਾ, ਜਦੋਂ ਪਾਣੀ ਵੱਧ ਜਾਂਦਾ ਫੇਰ ਉਹ ਥੱਲੇ ਆਉਣ ਲੱਗਦਾ। ਹਜੇ ਉਹ 'ਚ ਪਾਣੀ ਵਧਣ ਲੱਗਿਆ ਨਹੀਂ, ਪਰ ਅੱਜ ਰਾਤ ਨੂੰ ਉਹਦੇ ਵਿੱਚ ਵੀ ਪਾਣੀ ਵਧਣ ਲੱਗ ਜਾਊਗਾ। ਕਹਿਣ ਤੋਂ ਭਾਵ ਕੀ ਆ, ਵੀਹ ਤਰੀਕ ਦੀ ਜਿਹੜੀ ਬਾਰਿਸ਼ ਹੋਈ ਹੈਗੀ ਉਹ ਹਿਮਾਚਲ ਦੇ ਵਿੱਚ ਬਹੁਤ ਭਾਰੀ ਹੋਈ ਆ। ਮੈਂ ਕੱਲ੍ਹ ਤੋਂ ਹੀ ਕਹਿ ਰਿਹਾ ਸੀਗਾ ਵੀ ਜਿਹੜਾ ਆਪਣਾ ਸੋਲਨ ਸਿਰਮੌਰ ਆ ਉਹਦਾ ਪਾਣੀ ਆ ਜਾਊਗਾ ਸਵੇਰ ਨੂੰ। ਉਹੀ ਗੱਲ ਉਹ ਤਾਂ ਹੋਣੀ ਹੋਣੀ ਆ, ਕਿਉਂਕਿ ਜਦੋਂ ਬਾਰਿਸ਼ ਉੱਥੇ ਹੁੰਦੀ ਆ ਆਉਂਦਾ ਹੈਗਾ। ਇਹ ਮੈਨੂੰ ਪਤਾ ਲੱਗ ਜਾਂਦਾ ਵੀ ਉੱਥੇ ਵੱਧ ਹੋ ਗਈ ਤਾਂ ਫਿਰ ਵੱਧ ਆਊਗਾ। ਠੀਕ ਮਿੱਤਰੋ, ਇਹ ਗੱਲ ਹੋ ਗਈ ਕਲੀਅਰ। ਮਾਰਕੰਡਾ ਫੁੱਲ ਚੱਲੂਗੀ ਰਾਤ ਨੂੰ ਅੱਜ, ਘੱਗਰ ਦੇ ਵਿੱਚ ਵੀ ਪਾਣੀ ਆ ਗਿਆ ਦੇਖੋ, ਇਹ ਵੀ ਫੁੱਲ ਚੱਲੂਗਾ ਰਾਤ ਨੂੰ। ਤੇ ਜਿਹੜੀ ਬੱਦੀ ਵਾਲੀ ਨਦੀ ਆ ਉਹਦੇ ਵਿੱਚ ਵੀ ਪਾਣੀ ਆਊਗਾ, ਉਹ ਵੀ ਚੱਲੂਗੀ। ਜਿਹੜੀ ਪਟਿਆਲੇ ਵਾਲੀ ਨਦੀ ਆ ਨਾ, ਜਿਹੜੀ ਗੱਲ ਕਰਦੇ ਹੁੰਦੇ ਲੋਕ ਜ਼ਿਆਦਾਤਰ ਮਿੱਤਰ ਉੱਧਰੋਂ ਗੱਲ ਕਰਦੇ ਆ ਪਟਿਆਲੇ ਵਾਲੀ ਨਦੀ ਦੀ, ਉਹ 'ਚ ਵੀ ਪਾਣੀ ਆਊਗਾ ਅੱਜ, ਚੱਲੂਗਾ। ਬਾਕੀ ਦੇਖਾਂਗੇ ਆਪਾਂ ਦਿਨ ਚੜ੍ਹੇ ਕੀ ਬਣਦਾ ਹੈਗਾ। ਪਰ ਇੱਕ ਵਾਰੀ ਰਾਤ ਨੂੰ ਅੱਜ ਇੰਨਾ ਕੁ ਪਾਣੀ ਆ ਵੀ ਮਾਰਕੰਡਾ ਫੁੱਲ, ਘੱਗਰ ਇੱਥੋਂ ਮਤਲਬ ਪੰਜਾਹ ਪੈਸੇ ਲਾ ਲਓ, ਅੱਧਾ ਕੁ ਲਾ ਲਓ ਵੀ ਉਹਦੇ ਥੱਲੇ ਦੀ ਜਾ ਰਿਹਾ ਹੈਗਾ। ਹਜੇ ਤੱਕ ਡਰ ਵਾਲੀ ਗੱਲ ਕੋਈ ਨਹੀਂ ਅੱਜ ਤੱਕ, ਬਾਕੀ ਰਾਤ ਲੰਘੀ ਤੋਂ ਪਤਾ ਲੱਗੂ ਰਾਤ ਨੂੰ ਕੀ ਹੁੰਦਾ ਹੈਗਾ। ਪਰ ਇਸ ਵਕਤ ਹੁਣ ਤੱਕ ਇਸ ਪਾਣੀ ਨੂੰ ਦੇਖ ਕੇ ਤਾਂ ਹੀ ਡਰ ਲੱਗਦਾ। ਇੱਕ ਗੱਲ ਰਹਿ ਗਈ, ਪਟਿਆਲੇ ਬਾਰਿਸ਼ ਦਿਖਾ ਰਿਹਾ, ਸੰਗਰੂਰ ਦਿਖਾ ਰਿਹਾ ਕੱਲ੍ਹ ਨੂੰ। ਜੇ ਉਹ ਬਾਰਿਸ਼ ਹੁੰਦੀ ਆ, ਪਟਿਆਲਾ, ਸੰਗਰੂਰ, ਮਾਨਸਾ, ਜੇ ਇਹ ਬਾਰਿਸ਼ ਹੁੰਦੀ ਆ ਫਿਰ ਕਦੇ ਨਾ ਕਦੇ ਖਤਰਾ ਹੈਗਾ ਗਾ। ਜੇ ਲੋਕਲ ਬਾਰਿਸ਼ ਨਾ ਰਲਦੀ ਆ, ਜਿਵੇਂ ਹੁਣ ਇਸ ਵਕਤ ਮੋਹਾਲੀ ਹੋਈ ਜਾਂਦੀ ਆ, ਬਨੂੜ ਹੋਈ ਜਾਂਦੀ ਹੈਗੀ, ਜੇ ਇਹ ਪਟਿਆਲੇ ਵੀ ਹੁੰਦੀ ਆ, ਸੰਗਰੂਰ ਵੀ ਹੁੰਦੀ ਆ, ਤੇ ਫਿਰ ਕੱਲ੍ਹ ਨੂੰ ਇਹ ਪਾਣੀ ਨਾ ਰਲ ਜਾਊਗਾ ਇਸ ਪਾਣੀ ਦੇ, ਫਿਰ ਕਦੇ ਨਾ ਕਦੇ ਕੱਲ੍ਹ ਨੂੰ ਆ ਕੇ ਮਤਲਬ ਡਰ ਦੇ ਜਿਹੜੇ ਬੱਦਲ ਆ ਉਹ ਬਣਨਗੇ। ਜਿੰਨੇ ਵੀ ਘੱਗਰ ਦੇ ਨੇੜੇ ਇਲਾਕੇ ਨੇ ਸਾਰਿਆਂ ਦੇ ਵਿੱਚ ਬਾਰਿਸ਼ ਹੋ ਰਹੀ ਆ, ਇਸੇ ਕਰਕੇ ਮਤਲਬ ਜਿਹੜਾ ਪੱਧਰ ਆ ਉਹ ਵੱਧ ਸਕਦਾ ਹੈਗਾ। ਜਿੱਥੋਂ ਸਟਾਰਟ ਹੁੰਦਾ ਇਹ ਉੱਥੋਂ ਲੈ ਕੇ ਮਤਲਬ ਚਾਂਦਪੁਰੇ ਬੰਨ੍ਹ ਤੱਕ ਸਾਰੇ ਤੇ ਬਾਰਿਸ਼ ਹੋ ਰਹੀ ਆ। ਕੱਲ੍ਹ ਨੂੰ ਮੰਗਲਵਾਰ ਨੂੰ ਸਾਰੇ ਤੇ ਬਾਰਿਸ਼ ਹੋ ਰਹੀ ਆ, ਉਹਦਾ ਕਰਕੇ ਜਿਹੜਾ ਕਿਤੇ ਨਾ ਕਿਤੇ ਇਹਦਾ ਪੱਧਰ ਆ ਨਾ ਉਹ ਵੱਧ ਸਕਦਾ ਹੈਗਾ। ਠੀਕ ਹੈ ਮਿੱਤਰੋ, ਕਿ ਬਾਈ ਤੇਈ ਇਹ ਤਿੰਨ ਦਿਨ ਬਹੁਤ ਅਹਿਮ ਨੇਗੇ ਆਪਣੇ ਵਾਸਤੇ, ਪੰਜਾਬ ਵਾਸਤੇ, ਜਿਹੜੇ ਘੱਗਰ ਦੇ ਲੋਕ ਰਹਿੰਦੇ ਆ ਕੰਢੇ ਉਹਨਾਂ ਵਾਸਤੇ, ਤੇ ਖਾਸ ਕਰਕੇ ਜਿਹੜੇ ਬਿਆਸ ਵਾਲੇ ਪਾਸੇ ਆ ਉਹਨਾਂ ਵਾਸਤੇ ਇਹ ਤਿੰਨ ਦਿਨ ਬਹੁਤ ਅਹਿਮ ਨੇ। ਬਾਕੀ ਆਪਾਂ ਦੇਖਾਂ ਕੀ ਬਣਦਾ, ਸਵੇਰੇ ਮਿਲਾਂਗੇ। ਇੱਕ ਗੱਲ ਹੋਰ ਆ, ਇੱਕ ਮੇਰਾ ਪੇਜ ਆ ਹਰਵਿੰਦਰ ਢਿੱਲੋਂ ਫੇਸਬੁੱਕ ਤੇ, ਡਿਸਕ੍ਰਿਪਸ਼ਨ ਦੇ ਵਿੱਚ ਵੀ ਉਹਦਾ ਲਿੰਕ ਹੈਗਾ ਤੇ ਕਮੈਂਟ ਬਾਕਸ ਦੇ ਵਿੱਚ ਵੀ ਲਿੰਕ ਆ ਉਹਦਾ, ਉਹਨੂੰ ਫੋਲੋ ਕਰ ਲਓ। ਉੱਤੇ ਆਪਾਂ ਲਾਈਵ ਆਇਆ ਕਰਾਂਗੇ ਹਰ ਰੋਜ਼, ਸਿਰਫ ਉਹ ਘੱਗਰ ਵਾਸਤੇ ਬਣਾਇਆ ਗਾ, ਉਸ ਨੂੰ ਫੋਲੋ ਕਰ ਲਓ। ਕਮੈਂਟ ਬਾਕਸ ਦੇ ਵਿੱਚ ਵੀ ਲਿੰਕ ਆ, ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿੰਕ ਆ ਉਹਦਾ, ਦੋਨੇ ਥਾਵਾਂ ਤੋਂ ਲਿੰਕ ਲੈ ਕੇ ਉਹਨੂੰ ਫੋਲੋ ਕਰ ਲਓ। ਉੱਤੇ ਆਪਾਂ ਨੂੰ ਸੌਖਾ ਹੋ ਜਾਊਗਾ। ਇਹ ਤੇ YouTube ਤੇ ਵਾਰ-ਵਾਰ ਆਪਾਂ ਲਾਈਵ ਹੋਣੇ ਗੱਲ ਜੀ ਨਹੀਂ ਬਣਦੀ। ਸਤਿ ਸ਼੍ਰੀ ਅਕਾਲ।